ਤਾਂ ਵੱਧਦੀ ਹੋਈ ਗਰਮੀ ਨੂੰ ਲੈ ਕੇ ਮੌਸਮ ਵਿਭਾਗ ਨੇ ਦਰਅਸਲ ਹੀਟ ਵੇਵ ਅਲਰਟ ਜਾਰੀ ਕਰ ਦਿੱਤਾ ਹੈ। ਜੀ ਹਾਂ, ਮੌਸਮ ਵਿਭਾਗ ਨੇ ਦੱਸ ਦਿੱਤਾ ਹੈ ਕਿ ਕਿਹੜੇ-ਕਿਹੜੇ ਜਿਹੜੇ ਚਾਰ ਜ਼ਿਲ੍ਹੇ ਨੇ ਉਹ ਤਪਦੇ ਨਜ਼ਰ ਆਉਣਗੇ। ਤਾਂ ਬਿਲਕੁਲ ਜੋ ਟੈਂਪਰੇਚਰ ਹੈ ਛਿਆਲੀ ਡਿਗਰੀ ਤੋਂ ਪਾਰ ਹੁੰਦਾ ਨਜ਼ਰ ਆ ਰਿਹਾ ਤੇ ਲੋਕਾਂ ਤੋਂ ਗਰਮੀ ਹੈ ਜਿਹੜੀ ਬਰਦਾਸ਼ਤ ਨਹੀਂ ਹੋ ਰਹੀ। ਤੁਸੀਂ ਵੀ ਇਹ ਜ਼ਰੂਰ ਮਹਿਸੂਸ ਕਰਦੇ ਹੋਵੋਗੇ ਕਿ ਗਰਮੀ ਨੇ ਛੱਬੀ ਸਾਲਾਂ ਪੁਰਾਣਾ ਜਿਹੜਾ ਰਿਕਾਰਡ ਹੈ ਉਹ ਤੋੜਿਆ। ਤਾਂ ਕਿਹੜੇ-ਕਿਹੜੇ ਚਾਰ ਜ਼ਿਲ੍ਹੇ ਨੇ ਜਿੱਥੇ ਮੌਸਮ ਵਿਭਾਗ ਦੇ ਵੱਲੋਂ ਹੀਟ ਵੇਵ ਅਲਰਟ ਜਾਰੀ ਕਰ ਦਿੱਤਾ ਹੈ, ਤੁਹਾਨੂੰ ਜ਼ਰੂਰ ਦੱਸਾਂਗੇ। ਤਾਂ ਜ਼ਿਲ੍ਹਿਆਂ ਦੇ ਨਾਮ ਨੇ ਫਾਜ਼ਿਲਕਾ, ਮੁਕਤਸਰ ਸਾਹਿਬ, ਮਾਨਸਾ ਤੇ ਬਠਿੰਡਾ। ਤਾਂ ਬਠਿੰਡਾ ਦਾ ਤਾਪਮਾਨ ਹੈ ਜਿਹੜਾ ਪੱਚੀ ਮਈ ਤੱਕ ਅੜਤਾਲੀ ਡਿਗਰੀ ਤੱਕ ਪਹੁੰਚਣ ਵਾਲਾ ਹੈ। ਅਗਰ ਉਹ ਤਾਪਮਾਨ ਸੱਚਮੁੱਚ ਅੜਤਾਲੀ ਡਿਗਰੀ ਤੱਕ ਪਹੁੰਚ ਜਾਂਦਾ ਤਾਂ ਅਸੀਂ ਸਾਰੇ ਸਮਝ ਜਾਵਾਂਗੇ ਕਿ ਗਰਮੀ ਨੇ ਛੱਬੀ ਸਾਲ ਦਾ ਰਿਕਾਰਡ ਹੈ ਜਿਹੜਾ ਉਹ ਤੋੜਿਆ। ਤਾਂ ਵੱਧਦੀ ਹੋਈ ਗਰਮੀ ਨੂੰ ਲੈ ਕੇ ਮੌਸਮ ਵਿਭਾਗ ਨੇ ਦਰਅਸਲ ਹੀਟ ਵੇਵ ਅਲਰਟ ਜਾਰੀ ਕਰ ਦਿੱਤਾ ਹੈ। ਜੀ ਹਾਂ, ਮੌਸਮ ਵਿਭਾਗ ਨੇ ਦੱਸ ਦਿੱਤਾ ਹੈ ਕਿ ਕਿਹੜੇ-ਕਿਹੜੇ ਜਿਹੜੇ ਚਾਰ ਜ਼ਿਲ੍ਹੇ ਨੇ ਉਹ ਤਪਦੇ ਨਜ਼ਰ ਆਉਣਗੇ। ਤਾਂ ਬਿਲਕੁਲ ਜੋ ਟੈਂਪਰੇਚਰ ਹੈ ਛਿਆਲੀ ਡਿਗਰੀ ਤੋਂ ਪਾਰ ਹੁੰਦਾ ਨਜ਼ਰ ਆ ਰਿਹਾ ਤੇ ਲੋਕਾਂ ਤੋਂ ਗਰਮੀ ਹੈ ਜਿਹੜੀ ਬਰਦਾਸ਼ਤ ਨਹੀਂ ਹੋ ਰਹੀ। ਤੁਸੀਂ ਵੀ ਇਹ ਜ਼ਰੂਰ ਮਹਿਸੂਸ ਕਰਦੇ ਹੋਵੋਗੇ ਕਿ ਗਰਮੀ ਨੇ ਛੱਬੀ ਸਾਲਾਂ ਪੁਰਾਣਾ ਜਿਹੜਾ ਰਿਕਾਰਡ ਹੈ ਉਹ ਤੋੜਿਆ। ਤਾਂ ਕਿਹੜੇ-ਕਿਹੜੇ ਚਾਰ ਜ਼ਿਲ੍ਹੇ ਨੇ ਜਿੱਥੇ ਮੌਸਮ ਵਿਭਾਗ ਦੇ ਵੱਲੋਂ ਹੀਟ ਵੇਵ ਅਲਰਟ ਜਾਰੀ ਕਰ ਦਿੱਤਾ ਹੈ, ਤੁਹਾਨੂੰ ਜ਼ਰੂਰ ਦੱਸਾਂਗੇ। ਤਾਂ ਜ਼ਿਲ੍ਹਿਆਂ ਦੇ ਨਾਮ ਨੇ ਫਾਜ਼ਿਲਕਾ, ਮੁਕਤਸਰ ਸਾਹਿਬ, ਮਾਨਸਾ ਤੇ ਬਠਿੰਡਾ। ਤਾਂ ਬਠਿੰਡਾ ਦਾ ਤਾਪਮਾਨ ਹੈ ਜਿਹੜਾ ਪੱਚੀ ਮਈ ਤੱਕ ਅੜਤਾਲੀ ਡਿਗਰੀ ਤੱਕ ਪਹੁੰਚਣ ਵਾਲਾ ਹੈ। ਅਗਰ ਉਹ ਤਾਪਮਾਨ ਸੱਚਮੁੱਚ ਅੜਤਾਲੀ ਡਿਗਰੀ ਤੱਕ ਪਹੁੰਚ ਜਾਂਦਾ ਤਾਂ ਅਸੀਂ ਸਾਰੇ ਸਮਝ ਜਾਵਾਂਗੇ ਕਿ ਗਰਮੀ ਨੇ ਛੱਬੀ ਸਾਲ ਦਾ ਰਿਕਾਰਡ ਹੈ ਜਿਹੜਾ ਉਹ ਤੋੜਿਆ। ਤਾਂ ਵੱਧਦੀ ਹੋਈ ਗਰਮੀ ਨੂੰ ਲੈ ਕੇ ਮੌਸਮ ਵਿਭਾਗ ਨੇ ਦਰਅਸਲ ਹੀਟ ਵੇਵ ਅਲਰਟ ਜਾਰੀ ਕਰ ਦਿੱਤਾ ਹੈ। ਜੀ ਹਾਂ, ਮੌਸਮ ਵਿਭਾਗ ਨੇ ਦੱਸ ਦਿੱਤਾ ਹੈ ਕਿ ਕਿਹੜੇ-ਕਿਹੜੇ ਜਿਹੜੇ ਚਾਰ ਜ਼ਿਲ੍ਹੇ ਨੇ ਉਹ ਤਪਦੇ ਨਜ਼ਰ ਆਉਣਗੇ। ਤਾਂ ਬਿਲਕੁਲ ਜੋ ਟੈਂਪਰੇਚਰ ਹੈ ਛਿਆਲੀ ਡਿਗਰੀ ਤੋਂ ਪਾਰ ਹੁੰਦਾ ਨਜ਼ਰ ਆ ਰਿਹਾ ਤੇ ਲੋਕਾਂ ਤੋਂ ਗਰਮੀ ਹੈ ਜਿਹੜੀ ਬਰਦਾਸ਼ਤ ਨਹੀਂ ਹੋ ਰਹੀ। ਤੁਸੀਂ ਵੀ ਇਹ ਜ਼ਰੂਰ ਮਹਿਸੂਸ ਕਰਦੇ ਹੋਵੋਗੇ ਕਿ ਗਰਮੀ ਨੇ ਛੱਬੀ ਸਾਲਾਂ ਪੁਰਾਣਾ ਜਿਹੜਾ ਰਿਕਾਰਡ ਹੈ ਉਹ ਤੋੜਿਆ। ਤਾਂ ਕਿਹੜੇ-ਕਿਹੜੇ ਚਾਰ ਜ਼ਿਲ੍ਹੇ ਨੇ ਜਿੱਥੇ ਮੌਸਮ ਵਿਭਾਗ ਦੇ ਵੱਲੋਂ ਹੀਟ ਵੇਵ ਅਲਰਟ ਜਾਰੀ ਕਰ ਦਿੱਤਾ ਹੈ, ਤੁਹਾਨੂੰ ਜ਼ਰੂਰ ਦੱਸਾਂਗੇ। ਤਾਂ ਜ਼ਿਲ੍ਹਿਆਂ ਦੇ ਨਾਮ ਨੇ ਫਾਜ਼ਿਲਕਾ, ਮੁਕਤਸਰ ਸਾਹਿਬ, ਮਾਨਸਾ ਤੇ ਬਠਿੰਡਾ। ਤਾਂ ਬਠਿੰਡਾ ਦਾ ਤਾਪਮਾਨ ਹੈ ਜਿਹੜਾ ਪੱਚੀ ਮਈ ਤੱਕ ਅੜਤਾਲੀ ਡਿਗਰੀ ਤੱਕ ਪਹੁੰਚਣ ਵਾਲਾ ਹੈ। ਅਗਰ ਉਹ ਤਾਪਮਾਨ ਸੱਚਮੁੱਚ ਅੜਤਾਲੀ ਡਿਗਰੀ ਤੱਕ ਪਹੁੰਚ ਜਾਂਦਾ ਤਾਂ ਅਸੀਂ ਸਾਰੇ ਸਮਝ ਜਾਵਾਂਗੇ ਕਿ ਗਰਮੀ ਨੇ ਛੱਬੀ ਸਾਲ ਦਾ ਰਿਕਾਰਡ ਹੈ ਜਿਹੜਾ ਉਹ ਤੋੜਿਆ। ਤਾਂ ਵੱਧਦੀ ਹੋਈ ਗਰਮੀ ਨੂੰ ਲੈ ਕੇ ਮੌਸਮ ਵਿਭਾਗ ਨੇ ਦਰਅਸਲ ਹੀਟ ਵੇਵ ਅਲਰਟ ਜਾਰੀ ਕਰ ਦਿੱਤਾ ਹੈ। ਜੀ ਹਾਂ, ਮੌਸਮ ਵਿਭਾਗ ਨੇ ਦੱਸ ਦਿੱਤਾ ਹੈ ਕਿ ਕਿਹੜੇ-ਕਿਹੜੇ ਜਿਹੜੇ ਚਾਰ ਜ਼ਿਲ੍ਹੇ ਨੇ ਉਹ ਤਪਦੇ ਨਜ਼ਰ ਆਉਣਗੇ। ਤਾਂ ਬਿਲਕੁਲ ਜੋ ਟੈਂਪਰੇਚਰ ਹੈ ਛਿਆਲੀ ਡਿਗਰੀ ਤੋਂ ਪਾਰ ਹੁੰਦਾ ਨਜ਼ਰ ਆ ਰਿਹਾ ਤੇ ਲੋਕਾਂ ਤੋਂ ਗਰਮੀ ਹੈ ਜਿਹੜੀ ਬਰਦਾਸ਼ਤ ਨਹੀਂ ਹੋ ਰਹੀ। ਤੁਸੀਂ ਵੀ ਇਹ ਜ਼ਰੂਰ ਮਹਿਸੂਸ ਕਰਦੇ ਹੋਵੋਗੇ ਕਿ ਗਰਮੀ ਨੇ ਛੱਬੀ ਸਾਲਾਂ ਪੁਰਾਣਾ ਜਿਹੜਾ ਰਿਕਾਰਡ ਹੈ ਉਹ ਤੋੜਿਆ। ਤਾਂ ਕਿਹੜੇ-ਕਿਹੜੇ ਚਾਰ ਜ਼ਿਲ੍ਹੇ ਨੇ ਜਿੱਥੇ ਮੌਸਮ ਵਿਭਾਗ ਦੇ ਵੱਲੋਂ ਹੀਟ ਵੇਵ ਅਲਰਟ ਜਾਰੀ ਕਰ ਦਿੱਤਾ ਹੈ, ਤੁਹਾਨੂੰ ਜ਼ਰੂਰ ਦੱਸਾਂਗੇ। ਤਾਂ ਜ਼ਿਲ੍ਹਿਆਂ ਦੇ ਨਾਮ ਨੇ ਫਾਜ਼ਿਲਕਾ, ਮੁਕਤਸਰ ਸਾਹਿਬ, ਮਾਨਸਾ ਤੇ ਬਠਿੰਡਾ। ਤਾਂ ਬਠਿੰਡਾ ਦਾ ਤਾਪਮਾਨ ਹੈ ਜਿਹੜਾ ਪੱਚੀ ਮਈ ਤੱਕ ਅੜਤਾਲੀ ਡਿਗਰੀ ਤੱਕ ਪਹੁੰਚਣ ਵਾਲਾ। ਅਗਰ ਉਹ ਤਾਪਮਾਨ ਸੱਚਮੁੱਚ ਅੜਤਾਲੀ ਡਿਗਰੀ ਤੱਕ ਪਹੁੰਚ ਜਾਂਦਾ ਤਾਂ ਅਸੀਂ ਸਾਰੇ ਸਮਝ ਜਾਵਾਂਗੇ ਕਿ ਗਰਮੀ ਨੇ ਛੱਬੀ ਸਾਲ ਦਾ ਰਿਕਾਰਡ ਹੈ ਜਿਹੜਾ ਉਹ ਤੋੜਿਆ।